ਜਲੰਧਰ ਵੈਸਟ ਸੀਟ ਦੇ ਉੱਪਰ ਜ਼ਿਮਨੀ ਚੋਣ ਹੋਣ ਜਾ ਰਹੀ ਹੈ ਤੇ ਚੋਣ ਹੋਣ ਤੋਂ ਪਹਿਲਾਂ ਹੀ ਸਿਆਸੀ ਵਿਵਾਦ ਪੈਦਾ ਹੋ ਰਹੇ ਨੇ। ਜੀ ਹਾਂ, ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਸ਼ੀਤਲ ਅੰਗੁਰਾਲ ਨੇ ਸੀਐਮ ਭਗਵੰਤ ਮਾਨ ਤੇ ਐਮਐਲਏ ਰਮਨ ਅਰੋੜਾ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਕਿਹਾ ਹੈ ਕਿ ਰਮਨ ਅਰੋੜਾ ਸੀਐਮ ਭਗਵੰਤ ਮਾਨ ਦੀ ਪਤਨੀ ਅਤੇ ਭੈਣ ਦੇ ਨਾਮ ਤੇ ਲੋਕਾਂ ਤੋਂ ਹਫਤਾ ਵਸੂਲੀ ਕਰਦਾ ਹੈ ਤੇ ਇਸ ਦੇ ਨਾਲ ਹੀ ਸ਼ੀਤਲ ਅੰਗੁਰਾਲ ਨੇ ਇਹ ਵੀ ਕਿਹਾ ਹੈ ਕਿ ਜੇਕਰ ਆਮ ਆਦਮੀ ਪਾਰਟੀ ਮੇਰੇ ਕੋਲੋਂ ਸਬੂਤ ਨਹੀਂ ਮੰਗਵਾਉਂਦੀ ਤਾਂ ਪੰਜ ਜੁਲਾਈ ਨੂੰ ਸਾਰੇ ਸਬੂਤ ਜਨਤਕ ਕਰ ਦੇਣਗੇ। ਦੱਸ ਦਈਏ ਕਿ ਕੱਲ੍ਹ ਹੀ ਸ਼ੀਤਲ ਅੰਗੁਰਾਲ ਲਾਈਵ ਹੋਏ ਸੀ ਤੇ ਇਸ ਲਾਈਵ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਖੁਲਾਸੇ ਕੀਤੇ ਸੀ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਰਮਨ ਅਰੋੜਾ ਸੀਐਮ ਭਗਵੰਤ ਮਾਨ ਦੀ ਪਤਨੀ ਤੇ ਭੈਣ ਦੇ ਨਾਮ ਤੇ ਹਫਤਾ ਵਸੂਲੀ ਕਰਦਾ ਹੈ ਤੇ ਜਿਸ ਦੇ ਰੇਟ ਵੀ ਤੈਅ ਕੀਤੇ ਹੋਏ ਨੇ। ਜੇਕਰ ਕਿਸੇ ਨੇ ਦੁਕਾਨ ਦਾ ਲੈਂਟਰ ਪਾਉਣਾ ਹੈ ਤਾਂ ਉਸ ਨੂੰ ਪੰਜ ਲੱਖ ਰੁਪਏ ਦੇਣੇ ਪੈਣਗੇ ਅਤੇ ਜੇਕਰ ਕਿਸੇ ਨੇ ਕਲੋਨੀ ਕੱਟਣੀ ਹੈ ਤਾਂ ਉਹ ਪੱਚੀ ਲੱਖ ਰੁਪਏ ਦੇਵੇਗਾ ਤੇ ਜੇਕਰ ਕਿਸੇ ਨੇ ਮਾਲ ਬਣਾਉਣਾ ਹੈ ਤਾਂ ਉਸ ਦੇ ਕੋਲੋਂ ਪੰਜਾਹ ਲੱਖ ਰੁਪਏ ਦੀ ਵਸੂਲੀ ਕੀਤੀ ਜਾਂਦੀ ਹੈ ਤੇ ਜੇਕਰ ਕਿਸੇ ਨੇ ਘਰ ਦੀ ਛੱਤ ਪਾਉਣੀ ਹੈ ਤਾਂ ਉਸ ਨੂੰ ਦੋ ਲੱਖ ਰੁਪਏ ਦੇਣਾ ਪਵੇਗਾ। ਤੇ ਇਸ ਦੇ ਨਾਲ ਹੀ ਬਿਕਰਮ ਮਜੀਠੀਆ ਨੇ ਇਸ ਦੇ ਉੱਪਰ ਵੱਡੇ ਸਵਾਲ ਖੜੇ ਕੀਤੇ ਨੇ। ਆਓ ਸੁਣਦੇ ਹਾਂ ਕਿ ਬਿਕਰਮ ਮਜੀਠੀਆ ਇਸ ਮਾਮਲੇ ਦੇ ਉੱਪਰ ਕੀ ਕਹਿੰਦੇ ਨਜ਼ਰ ਆਏ।
ਤੁਸੀਂ ਸੁਣਿਆ ਕਿ ਸ਼ੀਤਲ ਅੰਗੁਰਾਲ ਜਿਹੜਾ ਦੋ ਸਾਲ ਆਮ ਆਦਮੀ ਪਾਰਟੀ ਦਾ ਐਮਐਲਏ ਰਿਹਾ ਹੈ ਤੇ ਹੁਣ ਬੀਜੇਪੀ 'ਚ ਜਾ ਕੇ ਉਹਨਾਂ ਦਾ ਕੈਂਡੀਡੇਟ ਹੈ, ਉਸ ਨੇ ਮੁੱਖ ਮੰਤਰੀ ਦੇ ਪਰਿਵਾਰ ਤੇ ਬਹੁਤ ਹੀ ਸੰਗੀਨ ਇਲਜ਼ਾਮ ਲਗਾਏ ਹੈ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਅੱਜ ਚਾਰ ਵਜੇ ਤੱਕ ਵੇਟ ਕੀਤੀ ਹੈ। ਕੱਲ੍ਹ ਰਾਤ ਦੀ ਇਹ ਵੀਡੀਓ ਪਈ ਹੈ ਤੇ ਅੱਜ ਮੈਂ ਚਾਰ ਵਜੇ ਤੱਕ ਵੇਟ ਕੀਤੀ ਕਿ ਸ਼ਾਇਦ ਮੁੱਖ ਮੰਤਰੀ ਜੀ ਦੇ ਘਰ ਤੋਂ, ਉਹਨਾਂ ਦੇ ਕੋਈ ਦਫ਼ਤਰ ਤੋਂ, ਉਹਨਾਂ ਦੀ ਕੋਈ ਪਾਰਟੀ ਦਾ ਬੰਦਾ ਇਹਨਾਂ ਇਲਜ਼ਾਮਾਂ ਦੇ ਖਿਲਾਫ ਬੋਲੇਗਾ ਕਿ ਇਹ ਝੂਠੇ ਹੈ। ਲੇਕਿਨ ਹੁਣ ਤੱਕ ਹਿੰਮਤ ਨਹੀਂ ਪਈ ਕਿਸੇ ਦੀ ਕਹਿਣ ਦੀ ਕਿ ਇਹ ਸ਼ੀਤਲ ਅੰਗੁਰਾਲ ਝੂਠ ਬੋਲ ਰਿਹਾ। ਇਸ ਤੋਂ ਕਿਆ ਅੰਦਾਜ਼ਾ ਲਗਾਉਣਾ ਹੈ, ਇਹ ਤੁਸੀਂ ਆਪ ਲੋਕਾਂ ਨੇ ਸਮਝਣਾ ਹੈ। ਅੱਜ ਚਾਹੀਦਾ ਤਾਂ ਇਹ ਸੀ ਕਿ ਇਹਨਾਂ ਇਲਜ਼ਾਮਾਂ ਦੀ ਇਨਕੁਆਇਰੀ ਬਿਠਾ ਦਿੰਦੇ ਮੁੱਖ ਮੰਤਰੀ। ਉਲਟਾ ਸ਼ੀਤਲ ਅੰਗੁਰਾਲ ਨੂੰ ਅੱਜ ਕਈ ਪਰਚਿਆਂ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ ਹੈ। ਜਿਹੜਾ ਮੁੱਖ ਮੰਤਰੀ ਦੇ ਖਿਲਾਫ ਬੋਲਦਾ ਉਸ ਨੂੰ ਪਰਚਿਆਂ ਵਿੱਚ ਉਲਝਾ ਲਿੱਤਾ ਜਾਂਦਾ, ਵਿਜੀਲੈਂਸ ਉਹਦੇ ਤੇ ਆ ਜਾਂਦੀ ਹੈ। ਅੱਜ ਮੈਂ ਬੋਲ ਰਿਹਾ, ਤੁਸੀਂ ਦੇਖਿਓ ਕੁਝ ਦਿਨਾਂ ਤੱਕ ਵਿਜੀਲੈਂਸ ਮੇਰੇ ਅੱਗੇ ਪਿੱਛੇ ਫਿਰਨ ਲੱਗ ਜਾਣੀ ਹੈ ਤੇ ਮੇਰੇ ਤੇ ਪਰਚਾ ਹੋਏਗਾ। ਪਰ ਮੈਂ ਲੋਕਾਂ ਨੂੰ ਵਚਨ ਦਿੱਤਾ, ਮੈਂ ਲੋਕਾਂ ਦੇ ਨਾਲ ਵਾਅਦਾ ਕੀਤਾ ਕਿ ਜਲੰਧਰ ਦੇ ਵਿੱਚ ਜਿਹੜਾ ਦੜਾ ਸੱਟਾ ਚੱਲਦਾ ਹੈ, ਜਲੰਧਰ ਦੇ ਵਿੱਚ ਜਿਹੜੀ ਲਾਟਰੀ ਸਿਸਟਮ ਚੱਲਦਾ ਹੈ, ਜਲੰਧਰ ਦੇ ਵਿੱਚ ਹਰ ਗਲੀ 'ਚ ਜਿਹੜਾ ਨਸ਼ਾ ਵਿਕਦਾ ਹੈ, ਮੈਂ ਕਿਹਾ ਕਿ ਜਾਂ ਮੈਂ ਰਹੂੰਗਾ ਜਾਂ ਨਸ਼ਾ ਵੇਚਣ ਵਾਲੇ ਰਹਿਣਗੇ, ਵਿੱਚ ਵਿਚਾਲੇ ਕੁਝ ਰਹਿਣ ਨਹੀਂ ਦੇਣਾ। ਆਹ ਜਿਹੜੇ ਵਿੱਚ ਵਿਚਾਲੇ ਅੱਜ ਇਹਨਾਂ ਨੇ ਦੱਸੇ ਹੈ, ਮੁੱਖ ਮੰਤਰੀ ਜੀ ਪ੍ਰੈਸ ਕਾਨਫਰੰਸ ਕਰਕੇ ਸਪਸ਼ਟ ਕਰਨ ਕਿ ਉਹਨਾਂ ਦੀ ਪਤਨੀ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ ਜਲੰਧਰ ਦੇ ਵਿੱਚ ਨਸ਼ੇ ਦੀ ਜਿਹੜੀ ਭਰਮਾਰ ਹੈ, ਨਸ਼ੇ ਵਿਕ ਰਹੇ ਹੈ, ਉਹਨਾਂ ਦੇ ਪਰਿਵਾਰ ਦਾ ਕਿਆ ਰੋਲ ਹੈ। ਸ਼ੀਤਲ ਅੰਗੁਰਾਲ ਨੇ ਜਿਹੜਾ ਕਿਹਾ, ਜਿਹੜਾ ਇੱਥੇ ਦੜਾ ਸੱਟਾ ਚੱਲਦਾ, ਜਿਹੜਾ ਇੱਥੇ ਲਾਟਰੀ ਸਿਸਟਮ ਚੱਲਦਾ, ਜਿਹਦੇ 'ਚ ਕਰੋੜਾਂ ਰੁਪਏ ਦਾ ਹਰ ਰੋਜ਼ ਇਕੱਠਾ ਹੁੰਦਾ ਹੈ, ਜਿਹੜੀਆਂ ਇੱਥੇ ਚੈਨਾਂ ਖੋਹ ਹੋ ਰਹੀਆਂ, ਜਿਹੜੀਆਂ ਇੱਥੇ ਚੋਰੀਆਂ ਡਾਕੇ ਪੈ ਰਹੇ, ਉਹਨਾਂ 'ਚ ਤੁਹਾਡਾ ਕਿਆ ਰੋਲ ਹੈ? ਜੇ ਬਾੜ ਹੀ ਖੇਤ ਨੂੰ ਖਾਣ ਲੱਗ ਗਈ ਹੈ ਤਾਂ ਖੇਤ ਦਾ ਕਿਆ ਬਣਨਾ ਹੈ? ਕਿਸ ਤਰੀਕੇ ਦੇ ਨਾਲ, ਕਿਹੜੇ ਮੂੰਹ ਦੇ ਨਾਲ ਮੁੱਖ ਮੰਤਰੀ ਦਾ ਪਰਿਵਾਰ ਅੱਜ ਜਲੰਧਰ ਦੇ ਵਿੱਚ ਆ ਕੇ ਵੋਟਾਂ ਮੰਗ ਰਿਹਾ ਹੈ, ਘਰ ਘਰ ਲੋਕਾਂ ਕੋਲ ਜਾਂਦੇ ਹੈ? ਕਿਆ ਉਹ ਬੀਬੀਆਂ ਜਿਨ੍ਹਾਂ ਦੇ ਬੱਚੇ ਅੱਜ ਨਸ਼ਿਆਂ 'ਚ ਗ੍ਰਸਤ ਹੋ ਗਏ ਹੈ? ਦੁੱਖ ਮੈਨੂੰ ਹੁੰਦਾ ਹੈ ਜਿਹੜਾ ਗਲੀ ਗਲੀ ਇੱਥੇ ਘੁੰਮਿਆ ਤੇ ਜਾ ਕੇ ਦੇਖਿਆ ਕਿ ਬੱਚੇ ਨਸ਼ਿਆਂ ਵਿੱਚ ਪ- ਪੈ ਗਏ ਹੈ, ਕਈਆਂ ਦੇ ਨੌਜਵਾਨ ਮੁੰਡੇ ਮਰ ਗਏ ਹੈ, ਮਾਵਾਂ ਨੂੰ, ਬਾਪਾਂ ਨੂੰ ਉਹਨਾਂ ਦੀ ਅਰਥੀ ਚੱਕਣੀ ਪਈ ਹੈ। ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਸ਼ੀਤਲ ਅੰਗੁਰਾਲ ਅੱਜ ਦੱਸ ਰਿਹਾ ਹੈ। ਜਾਂ ਸ਼ੀਤਲ ਅੰਗੁਰਾਲ ਗਲਤ ਹੈ?